ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਦਲਜੀਤ ਸਿੰਘ ਤੇ ਅਸੀਂ ਇਸ ਵੇਲੇ ਪੱਟੀ ਹਲਕੇ ਦੇ ਵਿੱਚ ਮੌਜੂਦ ਸੀਗੇ ਤਾਂ ਸਾਨੂੰ ਅ, ਬਹੁਤ ਸਾਰੇ ਵੀਰਾਂ ਦੇ ਵਿਦੇਸ਼ਾਂ ਤੋਂ ਵੀ ਮੈਸੇਜ ਆਉਂਦੇ ਸੀਗੇ ਕਿ ਜੇਕਰ ਕਿਤੇ ਸੋਨੂੰ ਸੀਤੋ ਵਾਲਾ ਤੁਹਾਨੂੰ ਮਿਲਿਆ ਜਾਂ ਸੋਨੂੰ ਸੀਤੋ ਵਾਲੇ ਵੀਰ ਦੀ ਮਾਤਾ ਜਿਹੜੀ ਆ ਉਹ ਵੀ ਬਿਮਾਰ ਹੈ, ਆਪਾਂ ਵੀਰ ਦੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਜੋ ਤੁਹਾਡੀ ਡਿਮਾਂਡ ਹੁੰਦੀ ਹੈ ਕਿ ਅਸੀਂ ਉਹਦੇ ਕੋਲ ਗੀਤ ਵੀ ਸੁਣਨੇ ਆ, ਕੋਸ਼ਿਸ਼ ਕਰਾਂਗੇ, ਲੇਕਿਨ ਘਰ ਦੇ ਹਾਲਾਤਾਂ ਬਾਰੇ ਵੀ ਗੱਲ ਕਰਾਂਗੇ। ਮੇਰੇ ਨਾਲ ਸੋਨੂੰ ਸੀਤੋ ਵਾਲਾ ਮੌਜੂਦ ਹੈ। ਬੰਨ ਦੇ ਨਾਲ ਨਾਲ ਕਵਰੇਜ ਦੇ ਲਈ ਆਏ ਤਾਂ ਸੋਨੂੰ ਸੀਤੋ ਵਾਲਾ ਵੀਰ ਸਾਨੂੰ ਮਿਲਿਆ। ਸੋ ਜਿੰਨੇ ਵੀ ਨੌਜਵਾਨ ਕਲਾਕਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ ਜਾਂ ਬੈਠੇ ਨੇ, ਉਹ ਵੀਰ ਨੂੰ ਬਹੁਤ ਜ਼ਿਆਦਾ ਪਸੰਦ ਵੀ ਕਰਦੇ ਨੇ। ਵੀਰੇ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਜੀ ਜੀ ਸੋਨੂੰ ਵੀਰੇ ਜੀ, ਪਹਿਲਾਂ ਦੱਸੋ ਮਾਤਾ ਜੀ ਨੂੰ ਕੀ ਗੱਲ ਹੋਈ ਹੈ?
ਧੰਨਵਾਦ ਜੀ, ਧੰਨਵਾਦ ਭਾਜੀ, ਤੁਹਾਡਾ ਵੀ ਧੰਨਵਾਦ। ਜੀ ਆਇਆਂ ਨੂੰ ਆਪਣੇ ਨੂੰ।
ਤੁਸੀਂ ਇੱਧਰ ਜਾ ਰਹੇ ਸੀ, ਦੱਸ ਰਹੇ ਸੀ ਕਿ ਮਾਤਾ ਠੀਕ ਨਹੀਂ ਹੈ, ਕਿਵੇਂ ਦੀ ਕੋਈ ਸਹਾਇਤਾ ਵੀ ਹੋਵੇ?
ਆਪਣੇ ਵੱਲੋਂ ਵੀਰੇ, ਆਪਣੇ ਵੱਲੋਂ ਨਾ ਮਾਸ ਭਰ ਗਿਆ ਸੀ ਉਹ। ਮੈਂ ਨਾ ਪਹਿਲਾਂ ਪਹਿਲਾਂ ਭਰਾ ਕੋਲੋਂ ਰਹਿੰਦਾ ਰਿਹਾ ਸੀ ਜੁਰੇ ਜੁਰੇ ਆਪਣੇ ਵੱਲੋਂ ਭਰਾ ਦੀ ਦ- ਦੁਕਾਨ ਵਾ ਕੱਪੜਿਆਂ ਵਾਲੀ, ਨੰਨੂ ਨੰਨੂ ਹੋਣਾ ਜੀ ਭਰਾਵਾਂ ਦੇ, ਉਹਨਾਂ ਦੀ ਵੀ ਸੇਵਾ ਚ ਤੇ ਧੰਨਵਾਦ ਹੈ ਤੇ ਭਰਾਵਾਂ ਦੀ ਆਪਣੇ ਵੱਲੋਂ ਬਾਈ ਲਾਲ ਜੀ ਦਾ ਵੀ ਤੇ ਧੰਨਵਾਦ ਦਾ ਜਿਹੜੇ ਸਪੋਰਟ ਕਰਨ ਦੇ ਤੇ ਮਗਰੋਂ ਆਪਣੇ ਵੱਲੋਂ ਜਿੰਨੇ ਤੇ ਹਰੀਕਿਆਂ ਦਾ ਵੀ ਮੈਂਬਰ ਹੈ ਤੇ ਆਪਣੇ ਵੱਲੋਂ ਕਾਮਰੇਡ ਹੈ।
ਜੀ। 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 ਜੀ।
ਤੇ ਇਹਨਾਂ ਨੂੰ ਭਾਜੀ ਉਹਨਾਂ ਨੂੰ ਮੈਂ ਆਂਦਾ ਤੇ ਜ਼ਰੂਰ ਆਪਣੇ ਵੱਲੋਂ ਸੇਵ- ਸੇਵਾ ਪਹੁੰਚਾਈ ਜਾਵੇ ਇੱਧਰ ਵੀ ਤੇ ਜਿੰਨੀਆਂ ਫਸਲਾਂ ਦੀ ਉਹ ਖਰਾਬੀ ਆ ਤੇ ਤੇ ਸੰ- ਸੰਯੋਗ ਦਿੱਤਾ ਜਾਵੇ ਤੇ ਆਪਣੇ ਵੱਲੋਂ ਭਾਜੀ ਹੁਣਾਂ ਦਾ ਤੇ ਆਪਣੇ ਵੱਲੋਂ ਸਾਰਿਆਂ ਦਾ ਵੀ ਸੰਯੋਗ ਚਾ ਸੰਯੋਗ ਇਹੋ ਮੈਂ ਕਹਿੰਦਾ ਤੇ ਵੀਰ ਜੀ ਆਪਣੇ ਵੱਲੋਂ ਸੁਣਵਾਈ ਕੀਤੀ ਜਾਵੇ ਤੇ ਕੁਛ ਤਾਂ ਕੁਛ ਭੇਜਿਆ ਜਾਵੇ ਭਾਜੀ ਉਹਨਾਂ ਨੂੰ।
ਜੀ। ਜੀ। ਜੀ ਜੀ।
ਇੱਧਰ ਵੀ ਤੇ ਸਾਰਾ ਕੁਝ ਭੇਜਿਆ ਜਾਵੇ ਵੀ ਰਾਸ਼ਨ ਪਾਣੀ ਭੇਜਿਆ ਜਾਵੇ ਆਪਣੇ ਵੱਲੋਂ।
ਜਿਹੜੇ
ਮੈਂ ਤੇ ਭਾਜੀ ਇਹੋ ਇਹਨਾਂ ਦੇ ਜਿਹੜੇ ਆਪਾਂ ਨੂੰ ਸੰਯੋਗ ਸੰਯੋਗ ਦੇਣ ਵਾਲੇ ਤੇ ਭਾਜੀ ਹੁਣੀ ਆਪਣੇ ਵੱਲੋਂ ਉਹਨਾਂ ਨੂੰ ਭਰਾਵਾਂ ਨੂੰ ਧੰਨਵਾਦ ਹੈ।
ਜੀ।
ਲਓ ਜੀ ਭਰਾਵਾਂ ਨੂੰ ਸਾਰਿਆਂ ਨੂੰ ਸੰਯੋਗ ਦੇਣ ਵਾਲੇ ਤੇ ਜਿਹੜੀਆਂ ਆਪਣੀਆਂ ਵੇਖਣ ਦੇ ਤੇ ਸਾਰੇ ਲੇਡੀਜ਼ ਵੀ ਵੇਖਣ ਦੇ ਤੇ ਆਪਣੇ ਵੱਲੋਂ ਧੰਨਵਾਦ।
ਜੀ। ਜੀ। ਜੀ।
ਉਹਨਾਂ ਨੂੰ ਸਾਰਿਆਂ ਨੂੰ ਇਹੋ ਮੈਂ ਇਹਨਾਂ ਦੇ ਵੀਰ ਜੀ ਨਾ ਕਿਰਪਾਲਤਾ ਕੀਤੀ ਜਾਵੇ ਮੇਰੇ ਵੱਲੋਂ ਜਿਹੜੀ ਘਰ ਦੇ ਵੀਡੀਓ ਤੋਂ ਆਪਣੀ ਹ- ਆਪਣੀ ਕਿਸੇ ਨੇ ਬਣਾ ਕੇ ਇੱਕ ਪਾਈ ਸੀ।
ਜੀ।
ਉਹ ਬੰਦੇ ਦਾ ਵੀ ਤੇ ਮੈਂ ਆਖਣ ਡਿਆ ਸੀ ਹਲੇ ਤਾਈਂ ਤੇ ਮੈਨੂੰ ਉਹ ਨੰਬਰ ਨੰਬਰ ਯਾਦ ਆ ਦਾ ਮੈਂ ਆਖਣ ਡਿਆ ਸੀ ਨਹੀਂ ਬੋਲਣਾ, ਮੁੜ ਕੇ ਤੇ ਮਕਾਲ ਹੋਊਗੀ।
ਜੀ।
ਇਹੋ ਮੈਂ ਭਾਜੀ ਕਹਿੰਦੇ ਤੇ ਨਾ ਨਾ ਪਾਉਣ ਦੀ ਕਿਰਪਾਲਤਾ ਕੀਤੀ ਜਾਵੇ, ਨਾ ਪਾਉਣ ਦੀ ਕਰ-
ਸੋਨੂੰ ਵੀਰ, ਸਹਾਇਤਾ ਕਿਹੋ ਜੀ ਚਾਹੀਦੀ? ਹੁਣ ਮਾਤਾ ਵੀ ਬਿਮਾਰ ਹੈ ਤੇ ਮੈਂ ਚਾਹਾਂਗਾ ਇਹ ਦੱਸਿਓ ਵੀ ਜਦੋਂ ਤੁਸੀਂ ਸ਼ੋਅ ਲਾਉਣ ਜਾਂਦੇ ਹੋ ਤੁਹਾਨੂੰ ਕਿੰਨੇ ਪੈਸੇ ਮਿਲਦੇ ਨੇ ਵੀਰੇ? ਉਹਨਾਂ ਪੈਸਿਆਂ ਨਾਲ ਫਿਰ ਗੁਜ਼ਾਰਾ ਕਿਵੇਂ ਹੁੰਦਾ ਘਰ ਦਾ? ਕਿੰਨੇ ਪੈਸੇ ਇੱਕ ਸ਼ੋਅ ਦੇ ਅਹ, ਤੋਂ ਤੁਸੀਂ ਲੈਂਦੇ ਹੋ ਤੇ ਕਿੰਨੇ ਤੁਹਾਨੂੰ ਮਿਲਦੇ?
ਭਾਜੀ ਜੀ ਜਿਹੜੇ ਆ ਘਰੇ ਘਰੇ ਦੇ ਜਾਂਦੇ ਰਹੇ ਤੇ ਥੋੜੇ ਬਾਲੇ ਆਪਣੇ ਵੱਲੋਂ ਘਰਦਿਆਂ ਨੂੰ ਦੇ ਜਾਂਦੇ ਰਹੇ, ਮੇਰੇ ਪੱਲੇ ਨਹੀਂ ਕੁਝ ਵੀ ਨਹੀਂ ਪੈਂਦਾ ਰਿਹਾ।
ਜੀ। ਅੱਛਾ ਜੀ।
ਆਪਣੇ ਵੱਲੋਂ ਪੱਲੇ ਕੁਝ ਵੀ ਨਹੀਂ ਪੈਂਦਾ ਨਹੀਂ ਰਿਹਾ ਨਹੀਂ ਆਪਾਂ ਨੂੰ ਨੂੰ ਉਹ ਵੀ ਪਤਾ ਤੇ।
ਕੁਝ ਕੁਝ ਤਾਂ ਪੱਲੇ ਤੇ ਪਵੇ ਤਾਂ ਸਹੀ, ਫਿਰ ਵੀ ਤੇ ਜਾਣਾ। ਮੇਰੇ ਤੇ ਤੇ ਆਪ ਤੋਂ ਤੇ ਵੀਰੇ ਪੈਰਾਂ ਤੋਂ ਪੈਰਾਂ 'ਚ ਜਮਾਂਦਰੂ ਆ ਮਾਲਕ ਦੀ ਕਿਰਪਾ ਨਾਲ।
ਜੀ
ਪਤਾ ਨੀ ਵੀਰੇ ਕਿੱਦਾਂ ਦਾ ਤੁਰਿਆ ਫਿਰਦਾ ਤੇ ਕਿੱਦਾਂ ਨਹੀਂ ਤੁਰਿਆ ਫਿਰਦਾ।
ਜੀ। ਕੋਈ ਫੋਨ ਲਾ ਕੇ ਕੋਈ ਕਿਸ ਤਰ੍ਹਾਂ ਤੰਗ ਕਰਦਾ, ਕਿਉਂ ਕਰਦਾ? ਕਦੀ ਉਹਨਾਂ ਨੂੰ ਪੁੱਛਿਆ ਵੀ ਵੀਰੇ ਮੈਂ ਤੁਹਾਨੂੰ ਕੁਝ ਕਹਿ ਰਿਹਾ ਕਿ ਤੁਸੀਂ ਮੈਨੂੰ ਤੰਗ ਪਰੇਸ਼ਾਨ ਕਰ ਰਹੇ ਹੋ?
ਵੀਰ ਜੀ ਇਹ ਮੈਂ ਇਹਨਾਂ ਨੂੰ ਪਤਾ ਨੀ ਮੇਰਾ ਮੇਰਾ ਭਾ ਨੇ ਕਿੰਨੇ ਨੇ ਵੀਰ ਜੀ ਨੰਬਰ ਪਾਇਆ ਤੇ ਕਿੰਨੇ ਨਹੀਂ ਪਾਇਆ। ਇਹ ਆ ਮੈਂ ਹਾਰ ਕੇ ਤਾਂ ਵੀਰ ਜੀ ਬਲੌਗ ਬਲੌਗ 'ਚ ਪਾਈ ਇਹਨਾਂ ਦੇ ਆਪਣੇ ਵੱਲੋਂ ਸੁਣਵਾਈ ਭਾਜੀ ਉਹਨਾਂ ਨੇ ਵੀ ਕੀਤੀ ਹੈ ਤੇ ਜਿੰਨੀਆਂ ਤੇ ਆਪਣੇ ਵੱਲੋਂ ਪੰਜਾਬ ਪੁਲਿਸ ਨੂੰ ਵੀ ਤੇ ਆਪਣੇ ਵੱਲੋਂ ਧੰਨਵਾਦ ਤੇ ਜੀ ਆਇਆਂ ਨੂੰ।
ਜੀ ਜੀ ਜੀ। ਨਹੀਂ, ਤੰਗ ਫੋਨ ਕਰਕੇ ਕੀ ਕਹਿੰਦੇ? ਕੀ ਕੁੜੀਆਂ ਬਣ?
ਜਨਾਨੀਆਂ ਬਣ ਬਣ ਕੇ ਵੀਰੇ ਕਰਦੇ ਆ ਤੇ ਕੁੜੀਆਂ ਵੀ ਬਣ ਬਣ ਕਰਦੇ ਆ ਗੱਲਾਂ ਦੇ।
ਅੱਛਾ, ਕੁੜੀਆਂ ਬਣ ਬਣ।
ਹਾਂਜੀ
ਤੁਹਾਨੂੰ ਪਤਾ ਲੱਗ ਜਾਂਦਾ ਵੀ ਹੈਗਾ ਮੁੰਡਾ ਹੀ ਹੈ?
ਹਾਂਜੀ ਹਾਂਜੀ।
ਜੀ
ਜੇ ਮੇਰੇ ਤੋਂ ਤੇ ਵੀਰੇ ਬਦੋ ਬਦੀ ਤੇ ਆਪਾਂ ਨੂੰ ਨੂੰ ਪਰੇਸ਼ਾਨ ਕਰਦੇ ਆ ਤੇ ਮੇਰੇ ਤੋਂ ਤੇ ਜਾਣ ਕੇ ਗਾਲਾਂ ਗਾਲਾਂ ਕਢਵਾਉਂਦੇ ਆ ਮੇਰੇ ਤੋਂ।
ਜੀ ਜੀ। ਸੋਨੂੰ ਵੀਰੇ, ਘਰ ਦੇ ਹਾਲਾਤ ਕੀ ਨੇ, ਕਿਵੇਂ ਦੀ ਸਹਾਇਤਾ ਚਾਹੁੰਦੇ ਹੋ ਤੁਸੀਂ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ, ਕਿ ਜਿਵੇਂ ਤੁਹਾਡੇ ਕੋਲ ਚੱਲਿਆ ਵੀ ਨਹੀਂ ਜਾਂਦਾ, ਕਿਤੇ ਕੰਮ ਤੇ ਲਵਾ ਦੇਣ, ਜਾਂ ਕਿਵੇਂ ਦੀ ਸਹਾਇਤਾ ਚਾਹੁੰਦੇ ਹੋ ਤੁਸੀਂ? ਪਰਿਵਾਰ ਦੇ ਘਰ ਦੇ ਹਾਲਾਤ ਕਿਹੋ ਜਿਹੇ ਨੇ?
ਵੀਰ ਜੀ ਵਾਲੇ ਤੇ ਹੀ ਮੈਂ ਇਹੋ ਆਖਣਾ ਸੀ ਜਿਹੜੇ ਆਪਣੇ ਪਲਾਸਟਰ ਆ ਤੇ ਰਹਿਣ ਦੇ ਆ, ਬਸ ਮੈਨੂੰ ਇਹ- ਇਹੋ ਬੇਨਤੀ ਹੈ ਤੇ ਆਪਣੇ ਵੱਲੋਂ ਇੱਕ ਐਸੀ ਤੇ ਇੱਕ ਆਪਣੇ ਉਹ ਐਲਸੀਡੀ ਦੇ ਆਪਣੇ ਵੱਲੋਂ ਇੱਕ ਸੋਫੇ ਸੋਫੇ ਭੇਜ ਦੇਣਾ ਆਪਾਂ ਨੂੰ, ਇਹੋ ਧੰਨਵਾਦ ਵੀਰੇ ਉਹਨਾਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਮੇਰੇ।
ਮੈਂ ਚਾਹਾਂਗਾ ਵੀਰੇ ਗੀਤ ਕੋਈ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ, ਗੀਤ ਉਹਨਾਂ ਨੇ ਸੁਣਨਾ ਤੁਹਾਡੇ ਕੋਲ। ਜੀ ਸੁਣਾਓ ਜੀ।
ਆ ਮੈਂ ਤਰ੍ਹਾਂ ਦੀ ਹੋ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ, ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ, ਹਾਂ ਗਲੀ ਤੇਰੇ ਵਿੱਚ ਘੇਰ ਲਿਆ ਸਲਪੈਂਡਰ ਯਾਰਾਂ ਦਾ। ਧੰਨਵਾਦ ਜੀ।
ਜਿੰਨੇ ਵੀ ਦੇਖ ਰਹੇ ਨੇ, ਮੈਂ ਦੱਸਣਾ ਚਾਹੁੰਦਾ ਦੋਸਤੋ, ਸੋਨੂੰ ਸੀਤੋਵਾਲ ਦਾ ਪਿੰਡ ਜਿਹੜਾ ਸੀਤੋਵਾਲ ਪਿੰਡ ਹੈ ਪੱਟੀ ਹਲਕੇ ਦੇ ਵਿੱਚ।
ਤਰਨਤਾਰਨ ਤਹਿਸੀਲ ਪੱਟੀ।
ਹਾਂਜੀ, ਤੇ ਇਸ ਵੀਰ ਦਾ ਪੱਟੀ ਹਲਕੇ 'ਚ ਪਿੰਡ ਹੈ ਤੇ ਇੱਧਰ ਹੜ੍ਹਾਂ ਦੀ ਮਾਰ ਬੜੀ ਵੱਜੀ ਆ ਕਿ ਜਿੰਨੇ ਵੀ ਹੜ੍ਹ ਆਏ ਨੇ ਇੱਧਰ, ਤੇ ਸੋਸ਼ਲ ਮੀਡੀਆ ਰਾਹੀਂ ਵੀਰ ਨੇ ਹੱਥ ਬੰਨ੍ਹ ਕੇ ਇਹੀ ਬੇਨਤੀ ਕੀਤੀ ਕਿ ਹੁਣ ਵੀ ਜਿੱਥੇ ਅਸੀਂ ਘਰ ਦੇ ਵਿੱਚ ਆਏ ਸੀ ਸਾਨੂੰ ਮਿਲਿਆ, ਤਾਂ ਇਹੀ ਬੇਨਤੀ ਕਰ ਰਿਹਾ ਹੈ ਘਰ ਘਰ ਜਾ ਕੇ ਵੀ, ਸੋਸ਼ਲ ਮੀਡੀਆ ਦੇ ਰਾਹੀਂ ਵੀ, ਕਿ ਜਿੰਨੇ ਵੀ ਡੁੱਬੇ ਨੇ ਇੱਧਰ ਕਿਸਾਨ ਮਜ਼ਦੂਰ, ਉਹਨਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ। ਸੋਨੂੰ ਸੀਤੋ ਵਾਲਾ ਇਹ ਰੱਬ ਦਾ ਜੀ ਹੈ ਦੋਸਤੋ, ਸੋ ਇਹਨੂੰ ਫੋਨ ਕਰਕੇ ਤੰਗ ਪਰੇਸ਼ਾਨ ਨਾ ਕਰਿਆ ਕਰੋ।
ਹਾਂਜੀ ਹਾਂਜੀ ਵੀਰੇ।
ਵੇਖੋ ਵੀਰ ਇੱਕ ਹਿਸਾਬ ਦੀ ਇਹ ਵੀ ਸੇਵਾ ਹੈ, ਕਿਉਂਕਿ ਉਹਨੂੰ ਲੱਗਦਾ ਹੈ ਕਿ ਜੇਕਰ ਸੋਸ਼ਲ ਮੀਡੀਆ ਦੇ ਰਾਹੀਂ ਲੋਕ ਮੈਨੂੰ ਪਸੰਦ ਕਰਦੇ ਆ ਜਾਂ ਮੈਨੂੰ ਸੁਣਨਾ ਚਾਹੁੰਦੇ ਆ, ਤਾਂ ਕਿਉਂ ਨਾ ਮੈਂ ਸੁਨੇਹਾ ਹੀ ਇਹੀ ਦਵਾਂ ਕਿ ਜਿਹੜੇ ਹੜ੍ਹਾਂ ਨਾਲ ਇੱਧਰ ਡੁੱਬ ਗਏ ਉਹਨਾਂ ਦੀ ਮਦਦ ਕੀਤੀ ਜਾਵੇ। ਸੋਨੂੰ ਵੀਰ, ਤੁਸੀਂ ਵੀ ਤੁਹਾਡੇ ਪਾਣੀ ਕਿੰਨਾ ਕੁ ਆਇਆ ਪਿੰਡ, ਤੁਹਾਡੇ ਇ- ਇਲਾਕੇ 'ਚ ਕਿੰਨਾ ਕੁ ਪਾਣੀ?
ਹਾਂਜੀ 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 ਇਹੋ ਮੈਂ ਭਾਜੀ ਆਪਣੇ ਵੱਲੋਂ ਵਾਹਿਗੁਰੂ ਆਪਣੇ ਵੱਲੋਂ ਜਿਹੜਾ ਦਾ ਬਚਾਅ ਹੀ ਹੈ ਜਾਂ ਇਹਨਾਂ ਦੇ ਵੀਰਾਂ ਦੀ ਸਹਾਇਤਾ ਕੀਤੀ ਜਾਵੇ ਵੀ ਜਿਹੜੇ ਆਪਣੇ ਵੱਲੋਂ ਪਾਰ ਹੈ ਤੇ ਇੱਧਰ ਬੰਡਾਲੇ ਵਾਲੀ ਸਾਈਡ ਆ, ਫਿਰੋਜ਼ਪੁਰ ਵਾਲੀ ਸਾਈਡ ਹੈ, ਇਹਨਾਂ ਦੀ ਮਦਦ ਕੀਤੀ ਜਾਵੇ ਆਪਣੇ ਵੱਲੋਂ, ਇਹੋ ਬੇਨਤੀ ਹੈ।
ਜੀ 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 ਆਪ ਪਹੁੰਚ ਕੇ ਕੀਤੀ ਜਾਵੇ।
ਹਾਂਜੀ ਹਾਂਜੀ।
ਅੱਛਾ ਜੀ।
ਆਪਣੇ ਵੱਲੋਂ ਭਾਜੀ ਭਾਜੀ ਲਾਲਜੀਤ ਨੂੰ ਵੀ, ਭੁੱਲਰ ਨੂੰ ਵੀ, ਤੇ ਇਹੋ ਬੇਨਤੀ ਕਹਿੰਦਾ ਮੈਂ। ਰਾਮ ਸਿੰਘ ਵਾਲੇ ਆਪਾਂ ਬੈਠੇ ਇੱਥੇ ਵੀਰੇ, ਆਪਣੇ ਵੱਲੋਂ ਜਿੰਨੇ ਤੇ ਆਪਣੇ ਵੱਲੋਂ ਸੇਵਾ ਮੁੱਖ ਮੁੱਖ ਸੇਵਾਦਾਰ ਹੈ ਤੇ ਆਪਣੇ ਵੱਲੋਂ ਜਿੰਨੇ ਤੇ ਆਪਣੇ ਵੱਲੋਂ ਆਉਂਦੇ ਆ ਤੇ ਸਾਰੇ।
ਹਮ। ਸੋਨੂੰ ਸੋ- ਸੋਨੂੰ ਵੀਰ ਜੀ, ਅੱਜ ਕੱਲ ਹੁੰਦੇ ਕਿੱਥੇ ਹੋ? ਅਹ ਕਿਸ ਪੀਰਾਂ ਦੀ ਦਰਗਾਹ ਤੇ ਤੁਸੀਂ ਦੱਸ ਰਹੇ ਸੀ, ਫਿਰ ਹੁਣ ਕਿਤੇ ਵੀ ਸ਼ੋਅ ਲਾਉਣ ਨਹੀਂ ਜਾਂਦੇ ਕਿਸੇ ਨਾਲ?
ਨਾ ਨਾ ਵੀਰੇ, ਮੈਂ ਨਾ ਘਰੇ ਹੀ ਹੁੰਦਾ।
ਘਰੇ ਹੁੰਦਾ ਹੁਣ?
ਹਾਂਜੀ ਹਾਂਜੀ।
ਤੇ ਮਾਤਾ ਪਿਤਾ ਦੀ ਸੇਵਾ ਕਰ ਰਹੇ ਹੋ?
ਆਪਣਾ ਹਾਂ ਹਾਂ ਵੀਰੇ, ਪੋਟੇ ਲਵਾਏ ਤੇ ਵੀਰ ਜੀ ਮਹਾ ਮਹਾ ਛੱਡ ਕੇ
ਕੀ ਗੱਲ ਕੀ ਹੋਈ ਮਾਤਾ ਜੀ ਨੂੰ?
ਤੇ ਉਹਨਾਂ ਨੇ ਨਾ ਵੀਰੇ ਡਿੱਗ ਪਏ ਸੀ ਪਿਛਲੇ ਪਿਛਲੇ ਘਰ ਤੇ ਮਾਸ ਪਾਟ ਗਿਆ ਸੀ।
ਅੱਛਾ।
ਹੁਣ ਤੇ ਤੇ ਵੀਰੇ ਉਹ ਤੇ ਤੇ ਮਾੜਾ ਮੋਟਾ ਜਿਹਾ ਕੰਮ ਕੰਮ ਕਰ ਲੈਂਦੇ ਆ।
ਅੱਛਾ ਜੀ।
ਮਾੜਾ ਮੋਟਾ ਹੀ ਕੰਮ ਹੁੰਦਾ ਤੇ ਵੀਰੇ ਉੱਠ ਉੱਠ ਬਹਿ ਹੋ ਜਾਂਦਾ, ਲੱਕ ਚ ਪੀੜ ਹੋਣ ਲੱਗ ਪੈਂਦੀ ਹੈ ਤੇ ਉਹ
ਅੱਛਾ ਜੀ। ਸੋਨੂੰ ਸੀਤੋ ਵਾਲੇ ਨੇ ਵਿਆਹ ਕਦੋਂ ਕਰਵਾਉਣਾ ਤਾਂ ਜੋ ਮਾਤਾ ਪਿਤਾ ਨੂੰ ਸੁੱਖ ਮਿਲ ਸਕੇ ਕਿ ਉਹ ਅਹ, ਵਿਆਹ ਕਦੋਂ ਕਰਵਾਉਣਾ ਭਰਾ ਨੇ?
ਵੀਰ ਜੀ ਇਹੋ ਮੈਂ ਬੇਨਤੀ ਕਰਨਾ, ਨਾਲੇ ਮੈਂ ਨਾ ਵੀਰੇ ਫੱਕਰ ਬੰਦਾ ਦਾ ਸਾਧ ਬੰਦਾ ਨਾ, ਆਪਣੇ ਵੱਲੋਂ ਇਹੋ ਬੇਨਤੀ ਹੈ ਤੇ ਵੀਰ ਜੀ ਮੈਂ ਇਹੋ ਗੱਲ ਕਹਿੰਦਾ ਦਾ ਜਿੰਨੇ ਭਰਾ ਵਾ ਮੇਰੇ ਹਾਲੇ ਆਪਾਂ ਵੀਰ ਜੀ ਨਹੀਂ ਕਰਾਉਣਾ।
ਜੀ ਜੀ। ਅਜੇ ਨਹੀਂ ਕਰਾਉਣਾ?
ਨਾ ਨਾ ਮੇਰੇ ਵੀਰ, ਇਹੋ ਇਹੋ ਬੇਨਤੀ ਹੈ ਤੇ ਆਪਣੇ ਵੱਲੋਂ ਜਿੰਨੀ ਆ ਤੇ ਵੀਰਾਂ ਦੀ ਸਹਾਇਤਾ ਕੀਤੀ ਜਾਵੇ।
ਹਾਂ ਹਾਂ। ਅੱਛਾ, ਇਹ ਨਹੀਂ ਕਰਾਉਣਾ। ਅੱਛਾ ਜੀ। ਤੁਸੀਂ ਵੇਖ ਸਕਦੇ ਹੋ ਵੀਰ ਭਾਵੁਕ ਹੋਇਆ, ਪਰ ਜਿੰਨੇ ਵੀ ਦੋਸਤ ਵੀਰ ਭਰਾ ਨੂੰ ਤੰਗ ਕਰਦੇ ਹਨ, ਮੈਂ ਇਹੀ ਬੇਨਤੀ ਕਰਨੀ ਚਾਹਾਂਗਾ ਹੱਥ ਬੰਨ ਕੇ, ਵੀਰੇ ਫੱਕਰ ਬੰਦਾ ਹੈ, ਰੱਬ ਦਾ ਜੀ ਹੈ, ਸਾਰਿਆਂ ਲਈ ਅਰਦਾਸ ਕਰਦਾ ਹੈ, ਤੁਸੀਂ ਇਹਨੂੰ ਪ- ਪਰੇਸ਼ਾਨ ਨਾ ਕਰਿਆ ਕਰੋ। ਅ, ਅੱਗੇ ਵੀ ਅਸੀਂ ਗੱਲਬਾਤ ਕਰਨੀ ਸੀ ਪਰ ਨਹੀਂ, ਕੋਈ ਗੱਲ ਨਹੀਂ, ਅਸੀਂ ਫੇਰ ਤੁਹਾਡੇ ਨਾਲ ਮੁਲਾਕਾਤ ਕਰਾਵਾਂਗੇ ਜਿੱਦਣ ਇੱਧਰ ਆਏ। ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਨਹੀਂ।